Panjabuniversity ਦੇ ਵਿੱਚ ਧਰਨਾ ਪ੍ਰਦਰਸ਼ਨ ਚੱਲ ਰਿਹਾ, ਲੇਕਿਨ ਚੰਡੀਗੜ੍ਹ ਦੇ ਬਾਰਡਰਾਂ ਦੇ ਉੱਤੇ ਜਿਹੜੇ ਵੀ ਵਿਅਕਤੀ ਨੌਜਵਾਨ ਜਾ ਰਹੇ ਨੇ ਉਹਨਾਂ ਨੂੰ ਰੋਕਿਆ ਜਾ ਰਿਹਾ। ਬੱਸਾਂ ਚੋਂ ਲਾਹ ਲਾਹ ਕੇ ਜਿਹੜਾ ਹੈਗਾ ਉਹਨਾਂ ਨੂੰ ਪ੍ਰਦਰਸ਼ਨ 'ਚ ਜਾਣ ਤੋਂ ਰੋਕਿਆ ਜਾ ਰਿਹਾ। ਤਸਵੀਰਾਂ ਦਿਖਾ ਦਿੰਦੇ ਆ, ਚੰਡੀਗੜ੍ਹ ਦੀਆਂ ਤਸਵੀਰਾਂ ਨੇ ਐਂਟਰੀ ਪੁਆਇੰਟ ਦੀਆਂ। ਇੱਥੇ ਦੋ ਸਰਦਾਰ ਵਿਅਕਤੀ ਜਿਹੜੇ ਨੌਜਵਾਨ ਮੁੰਡੇ ਸੀਗੇ, ਉਹਨਾਂ ਨੂੰ ਬੱਸ ਦੇ ਵਿੱਚੋਂ ਉਤਾਰਿਆ ਗਿਆ ਤੇ ਉਹਨਾਂ ਨੂੰ ਪੁੱਛਿਆ ਗਿਆ, ਜੇਕਰ ਤੁਸੀਂ ਪ੍ਰਦਰਸ਼ਨ ਵਿੱਚ ਜਾ ਰਹੇ ਹੋ ਤਾਂ ਤੁਹਾਨੂੰ ਜਾਣ ਦੀ ਪਰਮਿਸ਼ਨ ਨਹੀਂ ਹੈਗੀ। ਉਹ ਆਪਣੀਆਂ ਸਫਾਈਆਂ ਵੀ ਪੇਸ਼ ਕਰ ਰਹੇ ਨੇ।
ਓ ਹੈਲੋ, ਇੱਕ ਮਿੰਟ ਜਾਣ ਦੋ ਯਾਰ।
ਤੁਹਾਨੂੰ ਤੁਸੀਂ ਕਿੱਥੇ ਜਾ ਰਹੇ ਸੀਗੇ? ਪ੍ਰਦਰਸ਼ਨ ਜਾ ਰਹੇ ਸੀਗੇ?
ਹਾਂਜੀ ਹਾਂਜੀ।
ਕਿ ਵੈਸੇ ਜਾ ਰਹੇ ਚੰਡੀਗੜ੍ਹ? ਉਹ ਕਿੱਥੇ ਜਾ ਰਹੇ? ਤਾਂ ਇਹ ਵਿਅਕਤੀ ਜਿਹੜੇ ਨੌਜਵਾਨ ਹੈਗੇ ਆ, ਇਹਨਾਂ ਨੂੰ ਰੋਕ ਕੇ ਪੁੱਛਿਆ ਗਿਆ ਕਿ ਤੁਸੀਂ ਕਿੱਥੇ ਜਾ ਰਹੇ ਹੋ। ਜਿਹੜੇ ਨਿਹੰਗ ਸਿੰਘ ਜਾ ਰਹੇ ਸੀ ਉਸ ਨੂੰ ਬੱਸ ਦੇ ਵਿੱਚੋਂ ਉਤਾਰ ਕੇ ਇੱਥੇ ਰੋਕਿਆ ਜਾ ਰਿਹਾ। ਇਹਨਾਂ ਗੱਲਬਾਤ ਕਰਦੇ ਆ ਇਹ ਕਿੱਥੋਂ ਆਏ ਨੇ। ਸਾਹਿਬ ਜੀ, ਕਿੱਥੋਂ ਆਏ ਆ? ਤੁਹਾਨੂੰ ਬੱਸ 'ਚੋਂ ਆ ਰਹੇ ਸੀ, ਕਿੱਥੋਂ ਆ ਰਹੇ?
ਮੈਂ ਤਾਂ ਪੈਦਲ ਚੱਲਿਆ।
ਅੱਛਾ, ਤੇ
ਇਹ ਕਹਿੰਦੇ ਵੀ ਜਾਣਾ ਨਹੀਂ ਅੱਗੇ, ਚੰਡੀਗੜ੍ਹ 'ਚ ਬੈਨ ਕਰਿਆ ਹੋਇਆ ਜੀ 144 ਲੱਗੀ ਵੀ ਹੈ।
ਤੁਸੀਂ ਪ੍ਰੋਟੈਸਟ ਜਾ ਰਹੇ ਸੀਗੇ?
ਹਾਂ ਹਾਂ, ਪ੍ਰੋਟੈਸਟ ਜਾ ਰਹੇ ਹਾਂ।
ਅੱਛਾ,
ਇਹ ਕਹਿੰਦੇ ਬੈਨ ਉਰੇ 144 ਲੱਗੀ ਵੀ ਹੈ।
ਪੈਦਲ ਹੀ ਜਾ ਰਹੇ ਸੀ ਤੁਸੀਂ?
ਪੈਦਲ ਹੀ ਚੱਲਿਆ ਸੀ ਮੈਂ।
ਕਿੱਥੋਂ ਆਏ ਹੋ?
ਮੈਂ ਪਿੰਡ ਬਲੌਂਗੀ ਤੇ।
ਬਲੌਂਗੀ ਤੋਂ ਆਏ।
ਹਾਂ ਹਾਂ।
ਕੀ ਨਾਮ ਕੀ ਹੈ ਤੁਹਾਡਾ?
ਲਖਵਿੰਦਰ ਸਿੰਘ।
ਅੱਛਾ, ਤੁਸੀਂ ਯੂਨੀਵਰਸਿਟੀ ਦੇ ਪ੍ਰਦਰਸ਼ਨ ਦੇ ਵਿੱਚ ਸ਼ਾਮਲ ਹੋ ਰਹੇ ਸੀ?
ਬਿਲਕੁਲ ਬਿਲਕੁਲ, ਸਾਡੀ ਯੂਨੀਵਰਸਿਟੀ ਹੈ, ਧੱਕਾ ਹੋ ਰਿਹਾ।
ਤੁਸੀਂ ਇਹਨਾਂ ਨੂੰ ਦੱਸਿਆ ਸੀਗਾ ਵੀ
ਇਹਨਾਂ ਨੂੰ ਮੈਂ ਦੱਸਿਆ, ਮੈਂ ਤਾਂ ਵੈਸੇ ਪਹਿਲਾਂ ਲੰਘ ਜਾਣਾ ਚਾਹੁੰਦਾ ਸੀ, ਪਰ ਮੈਂ ਕਿਹਾ ਹੁਣ ਦੱਸੇ ਦਈਏ ਜੇ ਜਾਣਾ ਹੀ, ਇਹਨਾਂ ਨੇ 144 ਲਵਾਤੀ ਧਾਰਾ ਹੈ ਨਾ।
ਹਾਂ। ਹੂੰ ਹੂੰ
ਤੇ ਪਰ ਇਦਾਂ ਐਜੀਟੇਸ਼ਨ ਤੋਂ ਤਾਂ ਨਹੀਂ ਰੋਕ ਸਕਦੇ, ਸੰਵਿਧਾਨ 'ਚ ਰਾਈਟ ਹੈਗਾ ਇਹ।
ਹੂੰ ਹੂੰ ਹੂੰ
ਐਜੀਟੇਸ਼ਨ ਸਟੂਡੈਂਟਸ ਦਾ ਉੱਥੇ ਹੈਗਾ ਹੈ, ਸਾਡੀ ਹੈਲਪ ਚਾਹੀਦੀ ਉਹਨਾਂ ਨੂੰ। ਸਾਡੀ ਪੰਜਾਬ ਦੀ ਯੂਨੀਵਰਸਿਟੀ ਜਾ ਰਹੀ ਹੈ ਵੀ ਸਾਡਾ ਫਰਜ਼ ਬਣਦਾ ਉੱਥੇ ਜਾਣਾ, ਤੇ ਇਹਨਾਂ ਦਾ ਰੋਕਣ ਦਾ ਤਾਂ ਕੋਈ ਸਿਸਟਮ ਹੋਣਾ ਨਹੀਂ ਚਾਹੀਦਾ।
ਹਾਂ ਹਾਂ
ਇਦਾਂ 144 ਕਿਵੇਂ ਲੱਗ ਜੂਗੀ?
ਹੂੰ ਹੂੰ ਅੱਛਾ,
ਅਸੀਂ ਕਿਹੜਾ ਉੱਥੇ ਕੋਈ ਹਿੰਸਾ ਕਰਨ ਜਾ ਰਹੇ ਹਾਂ ਜਾਂ ਕੁਝ ਕਰਨ ਜਾ ਰਹੇ ਹਾਂ?
ਹੂੰ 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 ਤੁਹਾਨੂੰ ਤਰਕ ਕੀ ਦਿੱਤਾ ਪੁਲਿਸ ਨੇ?
ਪ੍ਰੋਟੈਸਟ ਹੀ ਹੈ ਨਾ ਵਿਦਿਆਰਥੀਆਂ ਦਾ ਸਾਥ। ਤਰਕ ਇਹੀ ਦਿੱਤਾ ਇਹਨਾਂ ਨੇ ਵੀ 144 ਲਵਾਤੀ ਅਸੀਂ, 144 ਧਾਰਾ ਲੱਗ ਗਈ ਵੀ ਤੁਸੀਂ ਨਹੀਂ ਜਾਣਾ।
ਅਸੀਂ ਨਹੀਂ ਜਾਣਾ, ਹੁਣ ਤੁਸੀਂ ਜਾਓਗੇ ਹੋਰ ਕਿਸੇ ਰਸਤੇ ਤੇ?
ਹੁਣ ਦੇਖਦੇ ਹਾਂ, ਕੋਈ ਨਾ ਕੋਈ ਹਿੱਲਾ ਤਾਂ ਕਰਾਂਗੇ।
ਹਾਂ ਹਾਂ। ਇਹ ਬੱਸਾਂ ਦੇ ਵਿੱਚ ਵੀ ਦੇਖ ਦੇਖ ਕੇ ਬੰਦੇ ਉਤਾਰੇ ਜਾ ਰਹੇ ਨੇ, ਜਿਹੜੇ ਸ਼ੱਕੀ ਲੱਗ ਰਹੇ ਨੇ ਉਹਨਾਂ ਨੂੰ ਬੱਸਾਂ 'ਚੋਂ ਵੀ ਉਤਾਰਿਆ ਜਾ ਰਿਹਾ। ਦੇਖੋ ਤੁਸੀਂ ਇਹ ਤਸਵੀਰਾਂ, ਬੱਸਾਂ ਦੇ ਵਿੱਚੋਂ ਵੀ ਜਿਹੜਾ ਹੈਗਾ ਪੁਲਿਸ ਦੇਖ ਦੇਖ ਕੇ ਉਤਾਰ ਰਹੀ ਹੈ। ਤਾਂ ਇਹ ਇਸ ਸਮੇਂ ਦੇ ਮੌਕੇ ਦੇ ਹਾਲਾਤ ਬਣੇ ਹੋਏ ਨੇ। ਬੱਸ 'ਚੋਂ ਵਿਅਕਤੀ ਨੂੰ ਉਤਾਰ ਲਿਆ ਗਿਆ। ਤੁਸੀਂ ਇਹ ਦੇਖ ਸਕਦੇ ਹੋ, ਜਿਹੜੇ ਮੁੰਡੇ ਨੇ, ਨੌਜਵਾਨ ਸਰਦਾਰ ਮੁੰਡੇ ਨੇ, ਇਹਨਾਂ ਨੂੰ ਬੱਸਾਂ 'ਚੋਂ ਉਤਾਰ ਲਿਆ ਗਿਆ। ਤਾਂ ਇਹ ਤਸਵੀਰਾਂ ਨੇ ਚੰਡੀਗੜ੍ਹ ਦੀਆਂ। ਜਿਹੜੇ ਵਿਅਕਤੀ ਪ੍ਰੋਟੈਸਟ ਦੇ ਵਿੱਚ ਸ਼ਾਮਿਲ ਹੋਣ ਜਾ ਰਹੇ, ਉਹਨਾਂ ਤਮਾਮ ਵਿਅਕਤੀਆਂ ਨੂੰ ਚੰਡੀਗੜ੍ਹ ਦੇ ਐਂਟਰੀ ਪੁਆਇੰਟ ਦੇ ਉੱਤੇ ਰੋਕਿਆ ਜਾ ਰਿਹਾ। ਕੈਮਰਾਮੈਨ ਤੁਲਸੀ ਮਹਿਰਾ ਦੇ ਨਾਲ ਰਵਿੰਦਰ ਮੀਤ, PTC news, Chandigarh.